ਹਾਦਸੇ ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੀਆਂ ਨੇ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਗ੍ਰੇ ਰੰਗ ਦੀ ਇੱਕ ਵੋਲਕਸਵੈਗਨ ਜ਼ੈਟਾ ਕਾਰ ਨੇ ਤੇਜ਼ ਰਫ਼ਤਾਰ ਦੇ ਵਿੱਚ ਜੋ ਆ ਰਹੀ ਸੀ, ਗ੍ਰੇ ਰੰਗ ਦੀ ਵੋਲਕਸਵੈਗਨ ਜ਼ੈਟਾ ਕਾਰ ਜੋ ਕਿ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ, ਉਸ ਨੇ ਵੱਖ-ਵੱਖ ਗੱਡੀਆਂ ਨੂੰ ਹਿੱਟ ਕੀਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਤੇਜ਼ ਰਫ਼ਤਾਰ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਆਉਂਦੀ ਹੈ ਤੇ ਵੱਖ-ਵੱਖ ਗੱਡੀਆਂ ਦੇ ਨਾਲ ਉਹ ਟਕਰਾਉਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਜੋ ਕਾਰ ਸਵਾਰ ਸੀ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਇਸ ਘਟਨਾ ਦੀ ਜਾਣਕਾਰੀ ਦਿੱਤੀ ਹੈ।
ਮੈਂ ਨਾ ਐਸਆਈ ਪੁਰਸ਼ੋਤਮ, ਮੈਂ ਸਰਾਭਾ ਨਗਰ ਤੋਂ ਹਾਂ ਤੇ ਇਹ ਜੈਟਾ ਗੱਡੀ ਜਿਹੜੀ ਹੈ ਇੱਕ ਤਰਫੋਂ ਆਈ ਆ ਇੱਥੇ, ਜਿਹਨਾਂ ਨੇ ਆਈ ਵਿਟਨੈਸ ਦੇ ਕਹਿਣ ਦੇ ਮੁਤਾਬਕ ਜੀ। ਠੀਕ ਹੈ ਜੀ, ਇਹ ਬੜੀ ਤੇਜ਼ ਰਫ਼ਤਾਰੀ ਨਾਲ ਆਈ ਆ। ਪਹਿਲਾਂ ਉਹ ਗੱਡੀ ਨੂੰ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਸਿੱਧੀ ਇਹਦੇ 'ਚ thar ਗੱਡੀ 'ਚ ਲੱਗੀ ਆ। thar ਗੱਡੀ thar ਗੱਡੀ ਜਿਹੜੀ ਆ ਇਨੋਵਾ 'ਚ ਵੱਜੀ ਆ, ਆਪਣੇ ਫੋਰਚੂਨਰ 'ਚ ਵੱਜੀ ਆ। ਫੋਰਚੂਨਰ ਦੇ ਅੱਗੇ ਇੱਕ ਹੋਰ thar ਖੜੀ ਸੀ ਤੇ ਉਹਨੂੰ ਹਿੱਟ ਕੀਤਾ। ਮਤਲਬ ਕਿ ਇਹਨੇ ਚਾਰ ਗੱਡੀਆਂ ਨੂੰ ਹਿੱਟ ਕੀਤਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਅਹ ਤਿੰਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਆਪਣਾ ਮੈਡੀਕਲ ਕਰਾਉਣ ਗਏ ਆ।
ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਸ ਇਹ- ਇਸ ਗੱਡੀ ਦੇ ਵਿੱਚ ਇਸ ਦਾ ਕਹਿਣ ਮੁਤਾਬਕ ਤਾਂ ਇੱਕੋ ਹੀ ਆ ਹਜੇ ਆਈ ਜਿਹੜਾ ਆਈ ਵਿਟਨੈਸ ਦੱਸਦੇ ਆ, ਇਸ ਗੱਡੀ ਦੇ ਵਿੱਚ ਤਿੰਨ ਤਿੰਨ ਸੀਗੇ।
ਹਾਦਸੇ ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੀਆਂ ਨੇ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਗ੍ਰੇ ਰੰਗ ਦੀ ਇੱਕ ਵੋਲਕਸਵੈਗਨ ਜ਼ੈਟਾ ਕਾਰ ਨੇ ਤੇਜ਼ ਰਫ਼ਤਾਰ ਦੇ ਵਿੱਚ ਜੋ ਆ ਰਹੀ ਸੀ, ਗ੍ਰੇ ਰੰਗ ਦੀ ਵੋਲਕਸਵੈਗਨ ਜ਼ੈਟਾ ਕਾਰ ਜੋ ਕਿ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ, ਉਸ ਨੇ ਵੱਖ-ਵੱਖ ਗੱਡੀਆਂ ਨੂੰ ਹਿੱਟ ਕੀਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਤੇਜ਼ ਰਫ਼ਤਾਰ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਆਉਂਦੀ ਹੈ ਤੇ ਵੱਖ-ਵੱਖ ਗੱਡੀਆਂ ਦੇ ਨਾਲ ਉਹ ਟਕਰਾਉਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਜੋ ਕਾਰ ਸਵਾਰ ਸੀ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਇਸ ਘਟਨਾ ਦੀ ਜਾਣਕਾਰੀ ਦਿੱਤੀ ਹੈ।
ਮੈਂ ਨਾ ਐਸਆਈ ਪੁਰਸ਼ੋਤਮ, ਮੈਂ ਸਰਾਭਾ ਨਗਰ ਤੋਂ ਹਾਂ ਤੇ ਇਹ ਜੈਟਾ ਗੱਡੀ ਜਿਹੜੀ ਹੈ ਇੱਕ ਤਰਫੋਂ ਆਈ ਆ ਇੱਥੇ, ਜਿਹਨਾਂ ਨੇ ਆਈ ਵਿਟਨੈਸ ਦੇ ਕਹਿਣ ਦੇ ਮੁਤਾਬਕ ਜੀ। ਠੀਕ ਹੈ ਜੀ, ਇਹ ਬੜੀ ਤੇਜ਼ ਰਫ਼ਤਾਰੀ ਨਾਲ ਆਈ ਆ। ਪਹਿਲਾਂ ਉਹ ਗੱਡੀ ਨੂੰ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਸਿੱਧੀ ਇਹਦੇ 'ਚ thar ਗੱਡੀ 'ਚ ਲੱਗੀ ਆ। thar ਗੱਡੀ thar ਗੱਡੀ ਜਿਹੜੀ ਆ ਇਨੋਵਾ 'ਚ ਵੱਜੀ ਆ, ਆਪਣੇ ਫੋਰਚੂਨਰ 'ਚ ਵੱਜੀ ਆ। ਫੋਰਚੂਨਰ ਦੇ ਅੱਗੇ ਇੱਕ ਹੋਰ thar ਖੜੀ ਸੀ ਤੇ ਉਹਨੂੰ ਹਿੱਟ ਕੀਤਾ। ਮਤਲਬ ਕਿ ਇਹਨੇ ਚਾਰ ਗੱਡੀਆਂ ਨੂੰ ਹਿੱਟ ਕੀਤਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਅਹ ਤਿੰਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਆਪਣਾ ਮੈਡੀਕਲ ਕਰਾਉਣ ਗਏ ਆ।
ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਸ ਇਹ- ਇਸ ਗੱਡੀ ਦੇ ਵਿੱਚ ਇਸ ਦਾ ਕਹਿਣ ਮੁਤਾਬਕ ਤਾਂ ਇੱਕੋ ਹੀ ਆ ਹਜੇ ਆਈ ਜਿਹੜਾ ਆਈ ਵਿਟਨੈਸ ਦੱਸਦੇ ਆ, ਇਸ ਗੱਡੀ ਦੇ ਵਿੱਚ ਤਿੰਨ ਤਿੰਨ ਸੀਗੇ।